ਇੱਕ ਯੁੱਧ, ਪੰਜਾਬੀਓ ਜਾਗੋ।
ਏਕਾ ਯੁੱਧ, ਏਕਾ ਯੁੱਧ।
ਨਸ਼ੇ ਛੱਡੋ।
ਨਗਰ ਕੌਂਸਲ ਰਾਜਪੁਰਾ ਦੇ ਉਪ ਪ੍ਰਧਾਨ ਰਜੇਸ਼ ਕੁਮਾਰ ਵੱਲੋਂ ਬੀਤੇ ਸਮੇਂ ਤੋਂ ਲਗਾਤਾਰ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਅਤੇ ਨਸ਼ਿਆਂ ਦੇ ਖਾਤਮੇ ਦੀ ਮੁਹਿੰਮ ਚਲਾਈ ਹੋਈ ਹੈ, ਜਿਸ ਦੇ ਤਹਿਤ ਅੱਜ ਰਜੇਸ਼ ਕੁਮਾਰ ਦੀ ਅਗਵਾਈ ਹੇਠ ਉਹਨਾਂ ਦੀ ਟੀਮ ਵੱਲੋਂ ਲੋਕਾਂ ਨੂੰ ਨਸ਼ੇ ਵਿਰੁੱਧ ਜਾਗਰੂਕ ਕਰਨ ਲਈ ਰਾਜਪੁਰਾ ਦੇ ਵਾਰਡ ਨੰਬਰ 19 ਵਿੱਚ ਇੱਕ ਮਸ਼ਾਲ ਯਾਤਰਾ ਕੱਢੀ ਗਈ। ਇਸ ਮਸ਼ਾਲ ਯਾਤਰਾ ਦਾ ਉਦਘਾਟਨ ਥਾਣਾ ਸਿਟੀ ਰਾਜਪੁਰਾ ਦੇ ਐਸਐਚਓ ਸਰਦਾਰ ਬਲਵਿੰਦਰ ਸਿੰਘ ਵੱਲੋਂ ਮਸ਼ਾਲ ਜਲਾ ਕੇ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਬਾਬਾ ਜਸਬੀਰ ਸਿੰਘ ਹੈੱਡ ਗ੍ਰੰਥੀ ਵੀ ਮੌਜੂਦ ਸਨ। ਇਸ ਮੌਕੇ ਤੇ ਮੁੱਖ ਮਹਿਮਾਨ ਐਸਐਚਓ ਸਰਦਾਰ ਬਲਵਿੰਦਰ ਸਿੰਘ ਨੇ ਉਪ ਪ੍ਰਧਾਨ ਰਜੇਸ਼ ਕੁਮਾਰ ਵੱਲੋਂ ਚਲਾਈ ਜਾ ਰਹੀ ਇਸ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਮੈਂ ਤੇ ਮੇਰੀ ਟੀਮ ਇਸ ਕੰਮ ਵਿੱਚ ਰਾਜੇਸ਼ ਕੁਮਾਰ ਦੇ ਨਾਲ ਹਾਂ ਅਤੇ ਜਦੋਂ ਵੀ ਇਹਨਾਂ ਨੂੰ ਇਸ ਕੰਮ ਦੀ ਜ਼ਰੂਰਤ ਹੋਵੇਗੀ ਜਾਂ ਮਦਦ ਹੋਵੇਗੀ ਤਾਂ ਉਹ ਹਰ ਸਮੇਂ ਤਿਆਰ ਹਨ। ਇਸ ਮੌਕੇ ਤੇ ਉਹਨਾਂ ਅਪੀਲ ਕੀਤੀ ਕਿ ਜੇਕਰ ਕੋਈ ਵੀ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਉਹ ਉਸ ਦੀ ਪੂਰੀ ਮਦਦ ਕਰਨਗੇ। ਉਹਨਾਂ ਕਿਹਾ ਕਿ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਹ ਉਹਨਾਂ ਨੂੰ ਦੱਸਣ ਤਾਂ ਕਿ ਇਹੋ ਜਿਹੀ ਸਮਾਜਿਕ ਬੁਰਾਈਆਂ ਨੂੰ ਦੂਰ ਕੀਤਾ ਜਾ ਸਕੇ ਅਤੇ ਸਮਾਜ ਨੂੰ ਚੰਗੀ ਸਿਹਤ ਦਿੱਤੀ ਜਾ ਸਕੇ। ਗੌਰਤਲਬ ਹੈ ਕਿ 1 ਜਨਵਰੀ 2025 ਨੂੰ ਸਾਲ ਦੀ ਸ਼ੁਰੂਆਤ ਵਿੱਚ ਰਜੇਸ਼ ਕੁਮਾਰ ਵੱਲੋਂ ਨਸ਼ਿਆਂ ਵਿਰੁੱਧ ਪ੍ਰੋਗਰਾਮ ਕਰਵਾ ਕੇ ਅਤੇ ਹਸਤਾਖਰ ਮੁਹਿੰਮ ਚਲਾਈ ਗਈ ਸੀ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਸ਼ਿਰਕਤ ਕੀਤੀ ਗਈ ਸੀ ਅਤੇ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਰਜੇਸ਼ ਕੁਮਾਰ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਗਈ ਸੀ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਹੈ ਐਸਐਚਓ ਸਰਦਾਰ ਬਲਵਿੰਦਰ ਸਿੰਘ ਅਤੇ ਉਪ ਪ੍ਰਧਾਨ ਰਜੇਸ਼ ਕੁਮਾਰ ਦਾ, ਤੁਸੀਂ ਵੀ ਸੁਣੋ। Abv News Punjab ਲਈ ਦੀਪਕ ਅਰੋੜਾ ਦੀ ਰਿਪੋਰਟ, ਰਾਜਪੁਰਾ।
ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਇਹਨਾਂ ਨੇ ਪਹਿਲਾਂ ਵੀ ਬਹੁਤ ਉਪਰਾਲੇ ਕੀਤੇ। ਐਸਐਸਪੀ ਸਾਹਿਬ ਕੋਲ, ਡੀਆਈਜੀ ਸਾਹਿਬ ਕੋਲ ਅਸੀਂ ਇਹਨਾਂ ਦੀ ਰਿਕਮੈਂਡੇਸ਼ਨ ਵੀ ਪਹਿਲਾਂ ਭੇਜੀ ਹੋਈ ਹੈ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਅਸੀਂ ਇਹਨਾਂ ਦੇ ਨਾਲ ਆ ਹਰ ਟਾਈਮ। ਇਸੇ ਕਰਕੇ ਮੈਂ ਅੱਜ ਇਹਨਾਂ ਨਾਲ ਸਾਰਿਆਂ ਨਾਲ ਸਿਵਲ 'ਚ ਹੀ ਆਇਆ ਵੀ ਤਾਂ ਕਿ ਇਹਨਾਂ ਨਾਲ ਮੈਂ ਆਪਣਾ ਸਹਿਯੋਗ ਦੇ ਸਕਾਂ। ਕਦੇ ਵੀ ਕਿਸੇ ਵੀ ਕੰਮ ਵਾਸਤੇ ਮੈਨੂੰ ਅੱਧੀ ਰਾਤ ਕਾਲ ਕਰਨ, ਮੈਂ ਹਾਜ਼ਰ ਹਾਂ। ਤੇ ਨਸ਼ਿਆਂ ਕਰਕੇ ਤਾਂ ਖਾਸ ਕਰ ਜਿਹੜਾ ਕਿ ਬਹੁਤ ਹੀ ਮਾੜੀ ਗੱਲ ਹੈ ਵੀ ਜਿਹੜਾ ਕੋਈ ਵੀ ਇਸ ਨਸ਼ਾ ਨੂੰ ਵਧਾਉਂਦਾ ਆ, ਬਹੁਤ ਮਾੜੀ ਗੱਲ ਹੈ।
ਠੀਕ ਹੈ ਸਰ, ਸਮਾਜ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਸਮਾਜ ਨੂੰ ਆਹੀ ਅਪੀਲ ਕਰਾਂਗਾ ਵੀ ਸਾਰੇ ਇੱਕ ਦੂਜੇ ਨੂੰ, ਜੇ ਕਿਸੇ ਦਾ ਕੋਈ ਭਰਾ, ਕੋਈ ਪੜੋਸੀ, ਕੋਈ ਥੋੜਾ ਨਸ਼ਾ ਕਰਦਾ ਹੈ, ਉਹਨੂੰ ਸਾਡੇ ਕੋਲ ਲਿਆਓ, ਅਸੀਂ ਐਡਮਿਟ ਕਰਾਵਾਂਗੇ। ਅਸੀਂ ਅਫਸਰਾਂ ਨੂੰ ਕਹਿ ਕੇ ਸਹਿਯੋਗ ਦੇਵਾਂਗੇ, ਕਿਤੇ ਵੀ ਦਾਖਲ ਕਰਾਈਏ ਉਹਨੂੰ, ਜਿਹੜੇ ਸੈਂਟਰ ਵਿੱਚ ਦਾਖਲ ਕਰਾਵਾਂਗੇ, ਉਹਦਾ ਨਸ਼ਾ ਛੁਡਾਵਾਂਗੇ। ਠੀਕ ਹੈ ਜੀ। ਜੇ ਕੋਈ ਜ਼ਿਆਦਾ ਵੇਚਣ ਵਾਲਾ, ਉਹ ਸਾਨੂੰ ਫੜਾਓ, ਫਿਰ ਦੂਜੇ ਪਾਸੇ ਨੂੰ ਜੇਲ੍ਹ ਤੋਰਾਂਗੇ, ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ ਜਿਹੜੀ ਬਣਦੀ ਹੈ। ਠੀਕ ਹੈ ਜੀ। ਅਸੀਂ ਰਜੇਸ਼ ਜੀ ਦੇ ਨਾਲ ਆ ਹਰ ਟਾਈਮ। ਸਾਨੂੰ ਕੋਈ ਵੀ ਰਜੇਸ਼ ਜੀ ਕੀ ਸ਼ਹਿਰ ਚੋਂ ਵੀ ਕੋਈ ਵੀ ਸਾਨੂੰ ਕਾਲ ਕਰੇਗਾ, ਉਹਦੇ ਪ੍ਰਤੀ ਅਸੀਂ।
ਠੀਕ ਸਰ।
ਯੁੱਧ ਨਸ਼ਿਆਂ ਦੇ ਵਿਰੁੱਧ, ਘਰ ਘਰ ਇਹ ਸੰਦੇਸ਼ ਪਹੁੰਚਾਵਾਂਗੇ, ਸਮਾਜ ਨੂੰ ਨਸ਼ਾ ਮੁਕਤ ਬਣਾਵਾਂਗੇ।
ਇਸ ਦੇ ਅਧੀਨ ਅਸੀਂ 1 ਜਨਵਰੀ 2025 ਨਵੇਂ ਸਾਲ ਦੇ ਓਕੇਜ਼ਨ ਦੇ ਮੌਕੇ ਤੇ ਅਸੀਂ ਮੁਹਿੰਮ ਸ਼ੁਰੂ ਕੀਤੀ ਸੀ ਨਸ਼ਿਆਂ ਦੇ ਖਿਲਾਫ ਹਸਤਾਖਰ ਅਭਿਆਨ। ਤਾਂ ਸਾਨੂੰ ਬੜੀ ਖੁਸ਼ੀ ਹੋਈ, ਉਸ ਹਸਤਾਖਰ ਅਭਿਆਨ ਦੇ ਅੰਦਰ 2 ਘੰਟੇ ਦੇ ਅੰਦਰ ਅੰਦਰ 500 ਤੋਂ ਪਲੱਸ ਲੋਕਾਂ ਨੇ ਆਪਣੀ ਸਹਿਮਤੀ ਪ੍ਰਗਟਾਈ, ਸਾਈਨ ਕੀਤੇ ਕਿ ਨਾ ਅਸੀਂ ਨਸ਼ਾ ਕਰਾਂਗੇ, ਨਾ ਕਿਸੇ ਨੂੰ ਕਰਨ ਦੇਵਾਂਗੇ। ਤਾਂ ਅੱਜ ਉਸੇ ਕੜੀ ਨੂੰ ਅੱਗੇ ਵਧਾਉਂਦੇ ਹੋਏ ਇੱਕ ਯੁੱਧ ਨਸ਼ੇ ਦੇ ਵਿਰੁੱਧ, ਕਿਉਂਕਿ ਜਾਗਰੂਕਤਾ ਹੀ ਬਹੁਤ ਵੱਡਾ ਹਥਿਆਰ ਹੈ ਨਸ਼ਿਆਂ ਦੇ ਖਿਲਾਫ। ਅਸੀਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਕਿਉਂਕਿ ਜੋ ਆਪਣੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਦੀ ਦਲਦਲ ਵਿੱਚ ਨਾ ਫਸੇ, ਉਹਨਾਂ ਨੂੰ ਆਪਾਂ ਜਾਗਰੂਕ ਕਰੀਏ ਤੇ ਉਸ ਚੋਂ ਕੱਢ ਕੇ, ਤਾਂ ਕਿ ਜਦੋਂ ਉਹ ਬੁਰਾਈ ਚੋਂ ਨਿਕਲਣਗੇ, ਉਹਨਾਂ ਦੇ ਅੰਦਰ ਵੀ ਸੋਚ ਹੋਏਗੀ ਆਪਣੇ ਪਰਿਵਾਰ ਦੇ ਪ੍ਰਤੀ, ਦੇਸ਼ ਦੇ ਪ੍ਰਤੀ, ਸਮਾਜ ਦੇ ਪ੍ਰਤੀ, ਉਹ ਵੀ ਸੋਚ ਰੱਖਣਗੇ। ਕਿਉਂਕਿ ਨਸ਼ਾ ਇੱਕ ਬਿਮਾਰੀ ਹੈ, ਆਪਾਂ ਨੇ ਉਸ ਬੰਦੇ ਨੂੰ ਨਫ਼ਰਤ ਨਹੀਂ ਕਰਨੀ, ਸਿਰਫ ਬੁਰਾਈ ਨੂੰ ਨਫ਼ਰਤ ਕਰਨੀ ਹੈ। ਸਾਨੂੰ ਬੜੀ ਖੁਸ਼ੀ ਹੋਈ ਜੋ ਰਾਜਪੁਰਾ ਦੇ ਮਾਨਯੋਗ SHO ਸਾਹਿਬ ਬਲਵਿੰਦਰ ਜੀ, ਇਹ ਵੀ ਟਾਈਮ ਟੂ ਟਾਈਮ ਸਾਨੂੰ ਪੂਰਾ ਮਤਲਬ ਹੌਸਲਾ ਦਿੰਦੇ ਹੈ। ਅੱਜ ਸਪੈਸ਼ਲੀ ਇਹ ਵੀ ਟਾਈਮ ਕੱਢ ਕੇ ਆਏ ਹੈ, ਕਿਉਂਕਿ ਜਦੋਂ ਪ੍ਰਸ਼ਾਸਨ ਵੀ ਨਾਲ ਚੱਲਦਾ ਹੈ, ਸਮਾਜ ਦੇ ਲੋਕ ਵੀ ਨਾਲ ਚੱਲਦੇ ਹੈ, ਫਿਰ ਜਿਹੜੇ ਕੁਝ ਨਸ਼ਾ ਕਰਦੇ ਆ ਲੋਕ ਜਾਂ ਜੋ ਵੀ ਕਿਸੇ ਸਿਸਟਮ ਨਾਲ ਜੁੜੇ ਹੋਏ ਹੈ, ਉਹਨਾਂ ਦੇ ਅੰਦਰ ਵੀ ਡਰ ਭੈ ਪੈਦਾ ਹੁੰਦਾ ਹੈ। ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਾਂਗਾ, ਆਪਾਂ ਸਾਰੇ ਸਮਾਜ ਦਾ ਹਿੱਸਾ, ਆਪਾਂ ਵੀ ਕੋਸ਼ਿਸ਼ ਕਰੀਏ, ਸੋਚ ਅਪਣਾਈਏ। ਜਦੋਂ ਆਪਾਂ ਸੋਚ ਲੈ ਕੇ ਚੱਲਾਂਗੇ ਤਾਂ ਹੋ ਨਹੀਂ ਸਕਦਾ ਉਹ ਪਰਿਵਾਰ ਨਸ਼ਾ ਨਾ ਛੱਡੇ। ਸਾਡੀ ਇਹ ਸੋਚ ਹੈ, ਘਰ ਘਰ ਇਹ ਸੰਦੇਸ਼ ਪਹੁੰਚਾਵਾਂਗੇ, ਪੂਰੇ ਸਮਾਜ ਨੂੰ ਨਸ਼ਾ ਮੁਕਤ ਬਣਾਵਾਂਗੇ। ਪੰਜਾਬੀਓ ਜਾਗੋ, ਨਸ਼ੇ ਤਿਆਗੋ। ਅੱਜ ਇਹੀ ਮੁਹਿੰਮ ਅਸੀਂ ਜੋ ਅੱਜ ਮਸ਼ਾਲ ਯਾਤਰਾ ਸ਼ੁਰੂ ਕੀਤੀ ਹੈ, SHO ਸਾਹਿਬ ਨੇ ਸ਼ੁਰੂ ਕਰਾਈ ਹੈ, ਤਾਂ ਅੱਗੇ ਵੀ ਪੜਾਅ ਦੇ ਵਾਈਜ਼ ਅੱਗੇ ਨਸ਼ੇ ਦੇ ਪ੍ਰਤੀ ਸਾਡੇ ਵੱਲੋਂ ਜੋ ਮੂਵਮੈਂਟ ਚੱਲਦੀ ਰਹੇਗੀ। ਮੈਂ ਤੁਹਾਡਾ ਪ੍ਰੈਸ ਦਾ ਵੀ, ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਜੋ ਇਹ ਮੈਸੇਜ ਅੱਗੇ ਭੇਜੋਗੇ, ਇਹ ਮੈਸੇਜ ਸੁਣ ਕੇ ਕਿੰਨੇ ਪਰਿਵਾਰ ਹੈ ਉਹ ਨਸ਼ਾ ਛੱਡਣਗੇ। ਜਿਵੇਂ SHO ਸਾਹਿਬ ਨੇ ਕਿੱਡੀ ਵੱਡੀ ਗੱਲ ਕੀਤੀ ਹੈ, ਅਗਰ ਕੋਈ ਵੀ ਅਜਿਹਾ ਪਰਿਵਾਰ ਹੈ, ਕੋਈ ਮੈਂਬਰ ਹੈ ਨਸ਼ਾ ਕਰਦਾ ਹੈ, ਉਹ ਸਾਨੂੰ ਮਿਲੇ, ਆਪਾਂ ਉਸ ਨੂੰ ਐਡਮਿਟ ਕਰਾਵਾਂਗੇ, ਉਹਦਾ ਇਲਾਜ ਕਰਾਵਾਂਗੇ, ਇਸ ਗੰਦਲੀ ਬਿਮਾਰੀ ਤੋਂ ਉਸ ਨੂੰ ਬਾਹਰ ਕੱਢਾਂਗੇ, ਤਾਂ ਕਿ ਜੋ ਸਰਕਾਰ ਦਾ ਸੁਪਨਾ ਹੈ, CM ਸਾਹਿਬ ਦਾ ਸੁਪਨਾ ਹੈ ਕਿ ਆਪਾਂ ਨੇ ਆਪਣਾ ਰੰਗਲਾ ਪੰਜਾਬ ਬਣਾਉਣਾ ਹੈ। ਅਸੀਂ ਵਿਜ਼ਨ ਲੈ ਕੇ ਚੱਲ ਰਹੇ ਹਾਂ, ਰਾਜਪੁਰਾ ਨੂੰ ਆਪਾਂ ਰੰਗਲਾ ਰਾਜਪੁਰਾ ਬਣਾਈਏ। MLA ਸਾਹਿਬ ਮੈਡਮ ਨੀਨਾ ਮਿੱਤਲ ਜੀ ਨੇ ਵੀ ਉਸ ਦਿਨ ਆ ਕੇ ਬਹੁਤ ਹੀ ਹੌਸਲਾ ਦਿੱਤਾ ਸਾਨੂੰ, ਇਸ ਮੁਹਿੰਮ ਦਾ ਆਗਾਜ਼ ਕੀਤਾ ਜੀ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜਿੰਨੇ ਵੀ ਤੁਸੀਂ ਵਲੰਟੀਅਰ ਦੇਖ ਰਹੇ ਹੋ, ਸਰਦੀ ਦਾ ਕਿੰਨਾ ਟਾਈਮ ਹੈ, ਹਰੇਕ ਬੰਦਾ ਸੋਚ ਰੱਖਦਾ ਨਹੀਂ। ਇਹਨਾਂ ਬੰਦਿਆਂ ਨੇ ਸੋਚ ਰੱਖੀ ਕਿ ਅਸੀਂ ਸਮਾਜ 'ਚ ਬਦਲਾਵ ਲੈ ਕੇ ਆਣਾ ਹੈ, ਲੋਕਾਂ ਨੂੰ ਸਮਝਾਉਣਾ ਹੈ। ਤਾਂ ਮੈਂ ਤਾਂ ਉਸ ਪਰਮਪਿਤਾ ਪਰਮਾਤਮਾ ਦੇ ਪਾਵਨ ਚਰਨਾਂ 'ਚ ਅਰਦਾਸ ਕਰਦਾ, ਜਿੰਨੇ ਵੀ ਲੋਕ ਬਿਲਕੁਲ ਨਿਸਵਾਰਥ ਲੱਗੇ ਹੋਏ ਹੈ, ਇਸ ਮੁਹਿੰਮ ਦਾ ਹਿੱਸਾ ਬਣੇ ਹੈ, ਪਰਮਾਤਮਾ ਇਹਨਾਂ ਦੇ ਪਰਿਵਾਰਾਂ ਨੂੰ ਖੁਸ਼ੀਆਂ ਦੇ, ਤਾਂ ਕਿ ਇਹ ਵੀ ਅੱਗੇ ਵੱਧ ਕੇ ਸਮਾਜ ਦੇ ਭਲਾਈ ਦੇ ਕੰਮਾਂ 'ਚ ਹਿੱਸਾ ਪਾਉਣ ਜੀ। ਸਾਡੀ ਇਹੀ ਸਾਰਿਆਂ ਨੂੰ ਬੇਨਤੀ ਹੈ ਤੇ ਸਾਰਿਆਂ ਦੀ ਸੋਚ ਵੀ ਹੈ, ਇੱਕ ਯੁੱਧ, ਇੱਕ ਯੁੱਧ, ਪੰਜਾਬੀਓ ਜਾਗੋ।